ਹੋਇਆ ਸੀ। ਇਸ ਕਰਕੇ ਔਰ ਮੈਂ ਇੱਥੋਂ ਤੱਕ ਕਹਿ ਰਹੀ ਹਾਂ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਮੇਰੇ ਪੁੱਤਰਾਂ ਵਰਗਾ ਹੈ, ਪਰ ਮੈਨੂੰ ਕਹਿਣਾ ਪੈ ਰਿਹਾ ਕਿਉਂਕਿ ਧਰਮ ਦਾ ਮਾਮਲਾ ਹੈ ਕਿ ਇਹਨੇ ਲੱਖਾ ਬਾਬੇ ਨੇ ਮੈਨੂੰ ਵੀ ਟੱਚ ਕੀਤਾ ਹੈ ਔਰ ਮੈਨੂੰ ਵੀ ਮਤਲਬ ਇਹਨੇ ਬੁਰੀ ਤਰ੍ਹਾਂ ਮਤਲਬ ਕਿ ਪੇਸ਼ ਆਇਆ। ਔਰ ਇਹ ਕਈ ਤਰ੍ਹਾਂ ਦੇ ਆਪਣੇ ਚੇਲੇ ਚਾਟੜੇ, ਮਤਲਬ ਕਿ ਆਪਣੇ ਭਤੀਜੇ ਭਾਣਜਿਆਂ ਨੂੰ ਮਤਲਬ ਕਿ ਕਰਕੇ ਮੇਰੇ ਤੇ ਇਲਜ਼ਾਮ ਵਗੈਰਾ ਲਗਾਉਂਦਾ ਰਹਿੰਦਾ ਸੀ। ਔਰ ਇਹਨੂੰ ਕੋਈ ਅਗਰ ਸਿੱਧੀ ਤਰ੍ਹਾਂ ਇਹਦੇ ਹੱਥ ਵਿੱਚ ਨਹੀਂ ਸੀ ਨਾ ਆਉਂਦਾ ਕੋਈ, ਤਾਂ ਉਹਨੂੰ ਨਸ਼ੇ ਦਾ ਸੇਵਨ ਕਰਵਾ ਕੇ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੁੰਦਾ ਰਿਹਾ। ਬਸ ਮੇਰੀ ਇਹ ਬੇਨਤੀ ਹੈ ਕਿ ਇਹ ਮੇਰੀ ਵੀਡੀਓ ਮੈਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੱਕ ਪਹੁੰਚਦੀ ਕਰਨੀ ਚਾਹੁੰਦੀ ਹਾਂ, ਜਿਸ ਨਾਲ ਮੈਨੂੰ ਇਹ ਥੋੜ੍ਹਾ ਮਤਲਬ ਕਿ ਆਰਾਮ ਮਿਲ ਸਕੇ, ਜੋ ਕਿ ਮੇਰੇ ਅੰਦਰ ਬਹੁਤ ਜ਼ਿਆਦਾ ਪਛਤਾਵਾ ਲੱਗਿਆ ਹੋਇਆ ਕਿ ਇਹਨਾਂ ਦੇ ਨਾਲ ਮੈਨੂੰ ਰਹਿ ਕੇ ਨਰਕਾਂ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਣੀ। ਅੱਛਾ, ਉਸ ਤੋਂ ਬਾਅਦ ਇੱਕ ਸਾਡੀ ਮਤਲਬ ਕਿ ਸਾਡੀ ਖੁਦ ਦੀ ਲੜਕੀ, ਇੱਕ ਮਹੀਨਾ 2 ਮਹੀਨੇ ਇਹਨਾਂ ਨੇ ਬਾਹਰ ਦੇ ਚੱਕਰ ਦੇ ਵਿੱਚ ਆਪਣੇ ਕੋਲ ਰੱਖ ਕੇ ਉਹਨੂੰ ਅੱਜ ਤੱਕ ਇਹਨਾਂ ਨੇ ਪਤਾ ਨਹੀਂ ਕਿ ਉਹ ਬਾਹਰ ਚਲੀ ਗਈ ਹੈ ਜਾਂ ਇਹਨਾਂ ਨੇ ਮਾਰਿਆ ਖਪਾਇਆ। ਔਰ ਮੈਂ ਅਲਰਟ ਕੀਤਾ ਲੱਖੇ ਬਾਬੇ ਨੂੰ, ਮੈਂ ਕਿਹਾ ਵੀ ਇਸ ਤਰ੍ਹਾਂ ਕਰਕੇ ਉਹ ਲੜਕੀ ਦੇ ਨਾਨਾ ਨਾਨੀ ਜਾਂ ਦਾਦਾ ਦਾਦੀ ਮੈਨੂੰ ਮਿਲੇ ਨੇ, ਉਹ ਪੁੱਛਦੇ ਨੇ ਮੈਨੂੰ ਕਿ ਤੂੰ ਪਤਾ ਕਰੀਂ ਨਾਨਕਸਰ, ਮਤਲਬ ਕਿ ਇਸ ਤਰ੍ਹਾਂ ਕੋਈ ਲੜਕੀ ਭੇਜੀ ਸੀ, ਉਹ ਕਿੱਥੇ ਹੈ? ਤਾਂ ਮੈਂ ਲੱਖੇ ਬਾਬੇ ਨਾਲ ਗੱਲ ਕਰੀ ਤਾਂ ਇਹਨੇ ਮੈਨੂੰ ਚੁੱਪ ਕਰਾ ਦਿੱਤਾ, ਬੋਲੇ ਨਹੀਂ, ਉਹਨਾਂ ਨੂੰ ਕਹੋ ਵੀ ਸਾਨੂੰ ਨਹੀਂ ਪਤਾ।
विचार रखेंगे कि ऐसा कारण क्यों।
गलती मुझसे हुई है, उसके लिए प्लीज मुझे माफ कर दीजिए। ये गलती मुझसे अनजाने में हुई है, मुझे नहीं पता था कि कोई नानक देव का रूप मुझे नहीं बनना है। इस चीज के लिए मुझे माफ कर दीजिए।
ਬੋਲੇ ਸੋ ਨਿਹਾਲ। बच्ची का कहना है कि ये बच्ची गलती मेरे से अनजाने में हुई है और मुझे ਨਹੀਂ ਸੀ ਪਤਾ कि क्योंकि कुछ दिन पहले हिंदू देवी देवताओं के स्वरूप जो है वो बनवाए गए थे और उन्होंने किसी ने विरोध नहीं किया, तो उसी के तहत मैंने भी ये गलती कर दिया और परिवार वाले और समूचे समाज का फिर भी हम जो है, ठीक है, बच्ची ने समूचे समाज के सन्मुख ये गलती स्वीकार किया है, लेकिन हम क्षमा देने वाले कुछ नहीं होते। ये फैसला अकाल तख्त के जथेदार साहब के हाथ में है, वो हम लिखती इनकी मुआफी है जो वो भी भेज देंगे और इनकी तरफ से एक लेटर भी अकाल तख्त साहब को भेजेंगे और फिर जब वहां से जो हुक्म होगा, पंथ का हुक्म होगा और पंथ का जो हुक्म होगा वो भी परिवार मानने के लिए तैयार है। और